ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ ਪਰਿਓ ਨੀਸਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ ਆਬ ਜੂਝਨ ਕੋ ਦਾਉ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਦੋ ਜਹਾਨ ਦੇ ਵਾਲੀ ਸਰਵਰੇ ਕਾਇਨਾਤ ਤ੍ਰਿਲੋਕੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੀ ਮੁਬਾਰਕ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੌਮ ਦੇ ਮਹਾਨ ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲਿਆਂ ਦੀ ਉਸ ਅਮਰ ਸ਼ਹੀਦੀ ਨੂੰ, ਅਮਰ ਯਾਦ ਨੂੰ ਤਾਜ਼ਾ ਕਰਨ ਵਾਸਤੇ ਜੁੜੇ ਹਾਂ। ਉਹਨਾਂ ਸ਼ਹੀਦਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਜਿੰਨਾ ਵੀ ਸਮਾਂ ਬਤੀਤ ਕੀਤਾ, ਓਨਾ ਸਮਾਂ ਉਹਨਾਂ ਸ਼ਹੀਦਾਂ ਨੇ ਗੁਰੂ ਦੇ ਲੜ ਲੱਗ ਕੇ, ਗੁਰੂ ਦੇ ਆਸ਼ੇ ਦੇ ਉੱਪਰ ਚੱਲ ਕਰਕੇ ਆਪਣੇ ਜੀਵਨ ਨੂੰ ਬਤੀਤ ਕੀਤਾ। ਤੇ ਜਦੋਂ ਕੌਮ ਨੂੰ ਸੀਸ ਦੀ ਲੋੜ ਪਈ ਤੇ ਉਦੋਂ ਉਹਨਾਂ ਸ਼ਹੀਦਾਂ ਨੇ ਫਿਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਉਹਨਾਂ ਦੇ ਜੀਵਨ ਦੇ ਅੰਦਰ ਬਾਣੀ ਦਾ ਉਹ ਪ੍ਰਤਾਪ ਬਣਿਆ, ਜਿਸ ਪ੍ਰਤਾਪ ਦੇ ਨਾਲ ਉਹਨਾਂ ਨੇ ਉਸ ਬਾਣੀ ਦੇ ਆਸ਼ੇ ਤੇ ਚੱਲਦਿਆਂ ਚੱਲਦਿਆਂ ਆਪਣਾ ਸੀਸ ਭੇਟ ਕਰ ਦਿੱਤਾ। ਕਿਸੇ ਨੇ ਬੜਾ ਸੁੰਦਰ ਲਿਖਿਆ, ਉਹ ਕਹਿੰਦਾ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਕਰਦੀ ਹੈ, ਅੰਮ੍ਰਿਤ ਹੋਇਆ ਕਰਦੀ ਹੈ। ਉਹਨਾਂ ਸ਼ਹੀਦਾਂ ਨੇ ਇਸ ਦੁਨੀਆ ਦੇ ਵਿੱਚ ਜਿੰਨੀ ਵੀ ਇਹ ਮਾਇਆ ਪਸਰੀ ਹੋਈ ਹੈ, ਇਸ ਦੁਨੀਆ ਦੀ ਮਾਇਆ ਨੂੰ ਉਹਨਾਂ ਸ਼ਹੀਦਾਂ ਨੇ ਆਪਣੇ ਸਰੀਰ ਤੋਂ ਦੂਰ ਕੀਤਾ। ਕਿਉਂਕਿ ਜਿਹੜੀ ਮਾਇਆ ਏ, ਮਾਇਆ ਦੇ ਬਾਰੇ ਦੇ ਵਿੱਚ ਦਸਮ ਗੁਰਦੇਵ ਲਿਖਦੇ, ਕਿ ਨਾ ਸਤ ਹੈ ਨਾ ਅਸਤ ਹੈ, ਨਾ ਸਤ ਅਸਤ ਉਭੈ ਹੈ, ਨਾ ਭਿੰਨ ਹੈ ਨਾ ਅਭਿੰਨ ਹੈ, ਨਾ ਭਿੰਨ ਅਭਿੰਨ ਉਭੈ ਹੈ, ਨਾ ਸਵੈਣੀ ਹੈ ਨਾ ਨਿਰਵੈਣੀ ਹੈ, ਨਾ ਸਵੈਣੀ ਨਿਰਵੈਣੀ ਉਭੈ ਹੈ। ਕਿਉਂਕਿ ਜਿਹੜੀ ਇਹ ਦੁਨੀਆ ਹੈ, ਇਹ ਦੁਨੀਆ, ਇਹ ਜਿਹੜਾ ਮਨੁੱਖ ਦਾ ਪੰਜ ਭੂਤਕ ਸਰੀਰ ਹੈ, ਇਹ ਸਰੀਰ ਉਸ ਪਰਮਾਤਮਾ ਅਤੇ ਮਾਇਆ ਦੇ ਮਿਲਾਪ ਤੋਂ ਪੈਦਾ ਹੋਇਆ ਹੈ। ਇਹ ਦੋ ਚੀਜ਼ਾਂ, ਮਾਇਆ ਤੇ ਪਰਮਾਤਮਾ, ਇਹ ਦੋ ਚੀਜ਼ਾਂ ਹਨ ਜਿਨ੍ਹਾਂ ਦੇ ਮਿਲਾਪ ਦੇ ਨਾਲ ਇਹ ਸਾਰੀ ਸ੍ਰਿਸ਼ਟੀ ਹੋਂਦ ਦੇ ਅੰਦਰ ਆਈ। ਇਹ ਜਿਹੜੇ ਮਨੁੱਖ ਨੇ, ਮਨੁੱਖ ਦਾ ਜਿਹੜਾ ਪੰਜ ਭੂਤਕ ਸਰੀਰ ਹੈ, ਇਹ ਹੋਂਦ ਦੇ ਅੰਦਰ ਆਇਆ। ਇਹ ਮਾਇਆ, ਇਹ ਕਈ ਲੋਕ ਐਸੇ ਹਨ ਜਿਹੜੇ ਇਸ ਦੁਨੀਆ ਨਾ ਉਸ ਰਾਵਣ ਨੂੰ ਮਾਰਨ ਵਾਲਾ ਰਾਮ ਰਿਹਾ। ਇਸ ਦੁਨੀਆ ਦੇ ਉੱਪਰ ਜਿਹੜਾ ਇਹ ਪੰਜ ਭੂਤਕ ਸਰੀਰ ਹੈ, ਇਹ ਕਿਸੇ ਦਾ ਵੀ ਸਥਿਰ ਨਹੀਂ, ਸਭ ਨੇ ਜਾਣਾ ਹੈ। ਪਰ ਜਿਹੜੇ ਕੋਈ ਆਪਣੀ ਕੌਮ ਦੇ ਵਾਸਤੇ, ਆਪਣੇ ਵਿਰਸੇ ਦੇ ਵਾਸਤੇ, ਆਪਣੀ ਕੌਮ ਵਾਸਤੇ ਕੁਛ ਚੰਗਾ ਕਰ ਜਾਂਦੇ ਨੇ, ਆਪਣਾ ਬਲੀਦਾਨ ਸ਼ਹੀਦੀਆਂ ਦੇ ਜਾਂਦੇ ਨੇ, ਉਹਨਾਂ ਨੂੰ ਦੁਨੀਆ ਖਤਮ ਹੋਣ ਤੱਕ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਇਸ ਪ੍ਰਕਾਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਨੇ ਵੀ ਆਪਣੀ ਸ਼ਹੀਦੀ ਦਿੱਤੀ। ਉਹਨਾਂ ਦੀ ਸ਼ਹੀਦੀ ਨੂੰ ਅੱਜ ਦੁਨੀਆ ਦੇ ਲੋਕ ਮੰਨਦੇ ਨੇ, ਕਿਉਂਕਿ ਉਹਨਾਂ ਨੂੰ ਸਾਰੇ ਲੋਕ ਪੂਜਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਜਿਹੜੀ ਇਹ ਮਾਇਆ ਹੈ, ਇਸ ਮਾਇਆ ਤੋਂ ਦੂਰ ਰਹਿ ਕਰਕੇ ਉਸ ਪਰਮਾਤਮਾ ਦੀ ਸਿਫਤੋ ਸਲਾਹ ਕੀਤੀ। ਕਿਉਂਕਿ ਪਾਤਸ਼ਾਹ ਜੀ ਫਰਮਾਨ ਕਰਦੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ। ਮਾਇਆ ਤੋਂ ਉਹੀ ਮਨੁੱਖ ਬਚ ਸਕਦਾ ਏ ਜਿਹੜਾ ਉਸ ਪਰਮਾਤਮਾ ਦਾ ਨਾਮ ਜਪਦਾ ਹੈ। ਕਿਉਂਕਿ ਜਿਹੜਾ ਮਨੁੱਖ ਇਸ ਮਾਇਆ ਦੇ ਅੰਦਰ ਗੁਲਤਾਨ ਹੋ ਜਾਂਦਾ ਏ, ਇਸ ਮਾਇਆ ਦੇ ਅੰਦਰ ਮਿਲਦਾ ਹੈ, ਇਹ ਮਾਇਆ ਉਸ ਨੂੰ ਸਰਪਣੀ ਦੀ ਤਰ੍ਹਾਂ ਖਾ ਜਾਂਦੀ ਏ, ਉਸ ਮਨੁੱਖ ਨੂੰ ਖਤਮ ਕਰ ਦਿੰਦੀ ਏ। ਤੇ ਉਸ ਮਨੁੱਖ ਨੂੰ ਫਿਰ ਇਸ ਲੋਕ ਦੇ ਅੰਦਰ ਤਾਂ ਕੀ ਸਿਫਤੀ ਮਿਲਣੀ, ਉਸ ਮਨੁੱਖ ਨੂੰ ਪਰਲੋਕ ਦੇ ਅੰਦਰ ਵੀ ਸਿਫਤ ਨਹੀਂ ਮਿਲਦੀ। ਕਿਉਂਕਿ ਜਿਹੜਾ ਵੀ ਮਨੁੱਖ ਉਸ ਪਰਮਾਤਮਾ ਦੀ ਸਿਫਤੋ ਸਲਾਹ ਕਰਦਾ ਹੈ, ਉਸ ਮਨੁੱਖ ਨੂੰ ਉਸ ਪਰਮਾਤਮਾ ਦੀ ਦਰਗਾਹ ਦੇ ਅੰਦਰ ਸਿਫਤੋ ਸਲਾਹ ਮਿਲਦੀ ਏ। ਲੋਕ ਸੁਖੀਏ ਪਰਲੋਕ ਸੁਹੇਲੇ ਹੁੰਦੇ ਨੇ। ਅਸੀਂ ਜਿਸ ਪਰਮਾਤਮਾ ਦੇ ਨਾਲ ਵਾਅਦਾ ਕੀਤਾ ਸੀ ਕਿ ਹੇ ਅਕਾਲ ਪੁਰਖ, ਅਸੀਂ ਜਦੋਂ ਜਨਮ ਲਵਾਂਗੇ ਆਪ ਜੀਆਂ ਦੇ ਨਾਮ ਨੂੰ ਧਿਆਵਾਂਗੇ, ਪਰ ਕਰਕੇ ਇਸ ਮਾਇਆ ਵਿੱਚ ਫਸਣਾ ਕੀਤਾ।
ਤੇ ਜਦੋਂ ਮਨੁੱਖ ਇਸ ਮਾਇਆ ਦੇ ਅੰਦਰ ਫਸਿਆ ਤੇ ਸਾਰੀ ਜ਼ਿੰਦਗੀ ਉਸਨੇ, ਇਸ ਮਨੁੱਖ ਨੇ ਉਸ ਪਰਮਾਤਮਾ ਦਾ ਨਾਮ ਨਹੀਂ ਧਿਆਇਆ, ਇਸ ਮਾਇਆ ਦੇ ਅੰਦਰ ਗੁਲਤਾਨ ਹੋਇਆ ਰਿਹਾ। ਉਹਨਾਂ ਸ਼ਹੀਦਾਂ ਨੇ ਇਸ ਮਾਇਆ ਨੂੰ ਵਿਸਾਰ ਕੇ ਉਸ ਪਰਮਾਤਮਾ ਦਾ ਨਾਮ ਧਿਆਇਆ, ਉਹਨਾਂ ਦੀ ਸਾਰੀ ਦੁਨੀਆ ਦੇ ਅੰਦਰ ਜੈ ਜੈਕਾਰ ਹੁੰਦੀ ਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕਥਾ ਵਿਚਾਰ ਕਰਦਿਆਂ ਹੋਈਆਂ ਅਨੇਕ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰ ਦੇਣੀ। ਦਾਸ ਦੀਆਂ ਭੁੱਲਾਂ ਦਾਸ ਦੀ ਝੋਲੀ ਵਿੱਚ, ਗਰੀਬ ਨਵਾਜ ਪਾਤਸ਼ਾਹ ਦਾ ਗਿਆਨ ਆਪਣੀ ਝੋਲੀ ਵਿੱਚ ਰੱਖ ਕੇ ਜੀਵਨ ਸਫਲਾ ਕਰੀਏ। ਅਖੀਰ ਤੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।